ਜ਼ਿੰਦਗੀ ਦਾ ਸਫ਼ਰ ਵੱਡਾ ਹੀ ਅਜੀਬ ਹੁੰਦਾ ਹੈ। ਕਈ ਵਾਰ ਉਹੀ ਲੋਕ ਜਿਨ੍ਹਾਂ ਲਈ ਅਸੀਂ ਦਿਲ ਦੇ ਦਰਵਾਜ਼ੇ ਖੋਲ੍ਹ ਦਿੰਦੇ ਹਾਂ, ਉਹੀ ਲੋਕ ਸਾਨੂੰ ਅਣਡਿੱਠਾ ਕਰ ਜਾਂਦੇ ਹਨ। ਕਈ ਵਾਰ ਉਹੀ ਰਿਸ਼ਤੇਦਾਰ, ਉਹੀ ਦੋਸਤ, ਉਹੀ ਜਾਣ-ਪਛਾਣ ਵਾਲੇ ਸਾਡੇ ਪਿਆਰ, ਸਾਡੀ ਕਦਰ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ। ਪਰ ਪ੍ਰਸ਼ਨ ਇਹ ਹੈ ਕਿ ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰੇ ਤਾਂ ਕੀ ਕਰੀਏ? ਕੀ ਤੁਸੀਂ ਵੀ ਟੁੱਟ ਕੇ ਰਹਿ ਜਾਓਗੇ? ਕੀ ਤੁਸੀਂ ਵੀ ਆਪਣੇ ਆਪ ਤੇ ਸਵਾਲ ਖੜ੍ਹੇ ਕਰ ਲਓਗੇ? ਜਾਂ ਫਿਰ ਉਸ ਅਣਡਿੱਠੇ ਪਲ ਨੂੰ ਇੱਕ ਸਬਕ ਬਣਾ ਕੇ ਆਪਣੀ ਜ਼ਿੰਦਗੀ ਨੂੰ ਨਵੇਂ ਰਾਹ ਵਧਾਓਗੇ? ਕਹਾਵਤ ਹੈ, ਜਿਹੜਾ ਆਪਣੀ ਕਦਰ ਆਪ ਨਹੀਂ ਕਰਦਾ, ਦੁਨੀਆ ਉਸ ਦੀ ਕਦਰ ਕਦੇ ਨਹੀਂ ਕਰਦੀ। ਇਸ ਲਈ ਸਭ ਤੋਂ ਪਹਿਲਾਂ ਯਾਦ ਰੱਖੋ, ਤੁਹਾਡੀ ਕੀਮਤ ਕਿਸੇ ਹੋਰ ਦੇ ਵਤੀਰੇ ਨਾਲ ਘਟਦੀ ਵੱਧਦੀ ਨਹੀਂ। ਤੁਹਾਡੀ ਕੀਮਤ ਤੁਹਾਡੇ ਅੰਦਰ ਹੈ। ਸੋਚੋ, ਜੇ ਬੱਦਲ ਸੂਰਜ ਨੂੰ ਛੁਪਾ ਲੈਣ ਤਾਂ ਕੀ ਸੂਰਜ ਆਪਣੀ ਰੌਸ਼ਨੀ ਗੁਆ ਬੈਠਦਾ ਹੈ? ਨਹੀਂ, ਉਹ ਤਾਂ ਉਸੇ ਚਮਕ ਨਾਲ ਦੁਬਾਰਾ ਨਿਕਲਦਾ ਹੈ। ਬਿਲਕੁਲ ਇਸੇ ਤਰ੍ਹਾਂ ਜੇ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਤਾਂ ਇਹ ਉਸ ਦੀ ਅਸਲੀਅਤ ਹੈ, ਤੁਹਾਡੀ ਨਹੀਂ। ਕਈ ਵਾਰ ਲੋਕ ਤੁਹਾਨੂੰ ਨਜ਼ਰਅੰਦਾਜ਼ ਇਸ ਲਈ ਕਰਦੇ ਹਨ ਕਿਉਂਕਿ ਉਹਨਾਂ ਦੇ ਮਨ ਵਿੱਚ ਹੀ ਕਮੀ ਹੁੰਦੀ ਹੈ। ਉਹ ਤੁਹਾਡੇ ਜਿਹੇ ਮਨੁੱਖ ਦੀ ਕੀਮਤ ਸਮਝ ਹੀ ਨਹੀਂ ਪਾਉਂਦੇ। ਪਰ ਗੱਲ ਇਹ ਹੈ ਕਿ ਉਸ ਵੇਲੇ ਤੁਸੀਂ ਕੀ ਕਰੋਗੇ? ਕੀ ਤੁਸੀਂ ਉਸ ਦੀ ਅਣਡਿੱਠੀ ਨਾਲ ਆਪਣੇ ਸੁਪਨੇ ਦਬਾ ਦਿਓਗੇ ਜਾਂ ਫਿਰ ਉਹੀ ਅਣਡਿੱਠੀ ਨੂੰ ਆਪਣੀ ਤਾਕਤ ਬਣਾਓਗੇ? ਇੱਕ ਸੱਚਾਈ ਹਮੇਸ਼ਾ ਯਾਦ ਰੱਖਣੀ, ਲੋਕਾਂ ਦੇ ਰਵੱਈਏ ਨਾਲ ਆਪਣੇ ਰਸਤੇ ਨਾ ਬਦਲੋ, ਆਪਣੇ ਮਕਸਦ ਨਾਲ ਸੱਚੇ ਰਹੋ। ਜ਼ਿੰਦਗੀ ਦੇ ਹਰ ਸਫ਼ਰ ਵਿੱਚ ਤੁਹਾਨੂੰ ਅਜਿਹੇ ਲੋਕ ਮਿਲਣਗੇ ਜੋ ਤੁਹਾਡੀ ਗੱਲ ਨੂੰ, ਤੁਹਾਡੀ ਹਾਜ਼ਰੀ ਨੂੰ, ਤੁਹਾਡੇ ਯੋਗਦਾਨ ਨੂੰ ਨਜ਼ਰਅੰਦਾਜ਼ ਕਰਨਗੇ। ਪਰ ਉਹਨਾਂ ਦੇ ਕਾਰਨ ਆਪਣੀ ਕਦਰ ਨੂੰ ਘਟਾਉਣਾ ਸਭ ਤੋਂ ਵੱਡੀ ਗਲਤੀ ਹੈ। ਉਦਾਹਰਨ ਲਈ ਸੋਚੋ, ਇੱਕ ਕਿਸਾਨ ਬੀਜ ਬੀਜਦਾ ਹੈ। ਜਦ ਤੱਕ ਉਹ ਬੀਜ ਮਿੱਟੀ ਦੇ ਹੇਠਾਂ ਰਹਿੰਦਾ ਹੈ, ਲੋਕ ਸਮਝਦੇ ਹਨ ਇਸ ਦਾ ਕੋਈ ਕੰਮ ਨਹੀਂ। ਪਰ ਸਮਾਂ ਆਉਂਦਾ ਹੈ, ਉਹ ਬੀਜ ਉੱਗਦਾ ਹੈ, ਰੁੱਖ ਬਣਦਾ ਹੈ, ਫਲ ਲਿਆਉਂਦਾ ਹੈ। ਉਸ ਵੇਲੇ ਉਹੀ ਲੋਕ ਕਹਿੰਦੇ ਹਨ, "ਵਾਹ, ਇਹ ਤਾਂ ਕਮਾਲ ਹੋ ਗਿਆ।" ਤੁਸੀਂ ਵੀ ਉਸ ਬੀਜ ਵਾਂਗ ਹੋ। ਅੱਜ ਜੇ ਕੋਈ ਤੁਹਾਨੂੰ ਅਣਡਿੱਠਾ ਕਰਦਾ ਹੈ, ਤਾਂ ਸਮਾਂ ਆਉਣ ਤੇ ਉਹ ਤੁਹਾਡੀ ਚਮਕ ਨੂੰ ਦੇਖ ਕੇ ਹੈਰਾਨ ਰਹਿ ਜਾਏਗਾ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਕੁਝ ਅਜਿਹੇ ਨੁਕਤੇ ਦੱਸਾਂਗਾ ਜੋ ਨਾ ਸਿਰਫ ਤੁਹਾਡੀ ਸੋਚ ਬਦਲਣਗੇ, ਬਲਕਿ ਤੁਹਾਨੂੰ ਅੰਦਰੋਂ ਮਜ਼ਬੂਤ ਵੀ ਬਣਾਉਣਗੇ। ਤੁਸੀਂ ਸਿੱਖੋਗੇ ਕਿ ਨਜ਼ਰਅੰਦਾਜ਼ ਕੀਤੇ ਜਾਣ ਤੇ ਰੋਣ ਦੀ ਬਜਾਏ ਕਿਵੇਂ ਖੜ੍ਹੇ ਹੋ ਕੇ ਆਪਣੀ ਜ਼ਿੰਦਗੀ ਦਾ ਖੇਡ ਬਦਲ ਸਕਦੇ ਹੋ। ਚਲੋ ਸ਼ੁਰੂ ਕਰੀਏ ਉਹ ਸਫ਼ਰ ਜੋ ਤੁਹਾਨੂੰ ਆਪਣੇ ਆਪ ਦੀ ਕੀਮਤ ਦੱਸੇਗਾ, ਜੋ ਤੁਹਾਡੇ ਮਨ ਵਿੱਚ ਅੱਗ ਜਗਾਏਗਾ ਤੇ ਜੋ ਤੁਹਾਨੂੰ ਇਹ ਸਿਖਾਵੇਗਾ ਕਿ ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰੇ ਤਾਂ ਤੁਹਾਨੂੰ ਕੀ ਕਰਨਾ ਹੈ। ਪਹਿਲਾ ਨੁਕਤਾ, ਆਪਣੀ ਕਦਰ ਆਪ ਜਾਣੋ। ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਸਭ ਤੋਂ ਪਹਿਲੀ ਗੱਲ ਜੋ ਤੁਹਾਨੂੰ ਆਪਣੇ ਮਨ ਵਿੱਚ ਬਿਠਾ ਲੈਣੀ ਚਾਹੀਦੀ ਹੈ, ਉਹ ਹੈ ਆਪਣੀ ਕਦਰ ਆਪ ਜਾਣੋ। ਦੁਨੀਆ ਹਮੇਸ਼ਾ ਤੁਹਾਨੂੰ ਓਨੀ ਹੀ ਕਦਰ ਦੇਵੇਗੀ ਜਿੰਨੀ ਤੁਸੀਂ ਆਪਣੇ ਆਪ ਨੂੰ ਦਿੰਦੇ ਹੋ। ਜੇ ਤੁਸੀਂ ਆਪਣੇ ਆਪ ਨੂੰ ਛੋਟਾ ਸਮਝ ਲਓਗੇ, ਤਾਂ ਲੋਕ ਤੁਹਾਨੂੰ ਹੋਰ ਵੀ ਛੋਟਾ ਕਰ ਦੇਣਗੇ। ਪਰ ਜੇ ਤੁਸੀਂ ਆਪਣੇ ਅੰਦਰ ਉਹ ਅਹਿਸਾਸ ਪੈਦਾ ਕਰ ਲਓਗੇ ਕਿ ਮੈਂ ਕੀਮਤੀ ਹਾਂ, ਮੈਂ ਖਾਸ ਹਾਂ, ਮੈਂ ਦੁਨੀਆ ਨੂੰ ਕੁਝ ਦੇ ਸਕਦਾ ਹਾਂ, ਤਾਂ ਲੋਕਾਂ ਦੇ ਰਵੱਈਏ ਤੁਹਾਡੀ ਕੀਮਤ ਨੂੰ ਹਿਲਾ ਨਹੀਂ ਸਕਦੇ। ਸੋਚੋ, ਸੋਨੇ ਦੀ ਕੀਮਤ ਕਿਸੇ ਦੇ ਖਰੀਦਣ ਜਾਂ ਨਾ ਖਰੀਦਣ ਨਾਲ ਘਟਦੀ ਹੈ।
ਨਹੀਂ, ਸੋਨਾ ਹਮੇਸ਼ਾ ਸੋਨਾ ਹੀ ਰਹਿੰਦਾ ਹੈ। ਉਸ ਦੀ ਕੀਮਤ ਬਾਜ਼ਾਰ ਦੇ ਉਤਾਰ ਚੜ੍ਹਾਵਾਂ ਨਾਲ ਵੱਧ ਘਟ ਸਕਦੀ ਹੈ, ਪਰ ਉਸ ਦੀ ਅਸਲੀਅਤ, ਉਸ ਦੀ ਚਮਕ ਹਮੇਸ਼ਾ ਇੱਕੋ ਜਿਹੀ ਰਹਿੰਦੀ ਹੈ। ਤੁਸੀਂ ਵੀ ਉਸ ਸੋਨੇ ਵਾਂਗ ਹੋ। ਕੋਈ ਤੁਹਾਨੂੰ ਅਣਡਿੱਠਾ ਕਰੇ, ਕੋਈ ਤੁਹਾਡੀ ਗੱਲ ਦਾ ਜਵਾਬ ਨਾ ਦੇਵੇ, ਕੋਈ ਤੁਹਾਨੂੰ ਮਹੱਤਵ ਨਾ ਦੇਵੇ, ਇਹ ਤੁਹਾਡੀ ਅਸਲੀ ਚਮਕ ਨੂੰ ਮਿਟਾ ਨਹੀਂ ਸਕਦਾ। ਸਭ ਤੋਂ ਵੱਡੀ ਗਲਤੀ ਜੋ ਲੋਕ ਕਰਦੇ ਹਨ, ਉਹ ਹੈ ਆਪਣੇ ਆਪ ਨੂੰ ਦੂਜਿਆਂ ਦੀ ਨਜ਼ਰ ਤੋਂ ਤੋਲਣਾ। ਜਿਵੇਂ ਜੇ ਕਿਸੇ ਨੇ ਫੋਨ ਦਾ ਜਵਾਬ ਨਹੀਂ ਦਿੱਤਾ, ਤਾਂ ਉਹ ਸੋਚਣ ਲੱਗਦੇ ਹਨ ਕਿ ਸ਼ਾਇਦ ਮੈਂ ਹੀ ਲਾਇਕ ਨਹੀਂ। ਨਹੀਂ ਦੋਸਤੋ, ਇਹ ਸੋਚ ਸਭ ਤੋਂ ਵੱਡਾ ਜ਼ਹਿਰ ਹੈ। ਜੋ ਮਨੁੱਖ ਆਪਣੀ ਕਦਰ ਦੂਜਿਆਂ ਦੀਆਂ ਨਿਗਾਹਾਂ ਤੋਂ ਲੱਭਦਾ ਹੈ, ਉਹ ਕਦੇ ਖੁਸ਼ ਨਹੀਂ ਰਹਿ ਸਕਦਾ। ਇੱਕ ਮੁਹਾਵਰਾ ਹੈ, ਆਪਣੀ ਆਪ ਸਲਾਹ ਸਭ ਤੋਂ ਵੱਡੀ ਦੌਲਤ ਹੈ। ਜੇ ਤੁਸੀਂ ਆਪਣੇ ਆਪ ਨਾਲ ਖੁਸ਼ ਰਹਿਣਾ ਸਿੱਖ ਲਓਗੇ, ਤਾਂ ਦੁਨੀਆ ਤੁਹਾਡੇ ਨਾਲ ਕਦੇ ਖੇਡ ਨਹੀਂ ਸਕਦੀ। ਇੱਕ ਛੋਟੀ ਕਹਾਣੀ ਸੁਣੋ। ਇੱਕ ਰਾਜੇ ਨੇ ਇੱਕ ਵਾਰ ਆਪਣੇ ਦਰਬਾਰੀਆਂ ਨੂੰ ਕੀਮਤੀ ਪੱਥਰ ਦਿਖਾਇਆ। ਸਭ ਨੇ ਉਸ ਦੀ ਵਾਹ-ਵਾਹ ਕੀਤੀ, ਪਰ ਇੱਕ ਗਰੀਬ ਵਿਅਕਤੀ ਨੇ ਕਿਹਾ, "ਇਹ ਤਾਂ ਸਿਰਫ ਪੱਥਰ ਹੀ ਹੈ।" ਰਾਜਾ ਹੱਸਿਆ ਤੇ ਕਿਹਾ, "ਤੇਰੀ ਨਿਗਾਹਾਂ ਵਿੱਚ ਇਹ ਪੱਥਰ ਹੈ, ਪਰ ਮੇਰੀ ਨਿਗਾਹਾਂ ਵਿੱਚ ਇਹ ਹੀਰਾ ਹੈ। ਤੇਰੀ ਨਿਗਾਹ ਮੇਰੀ ਕੀਮਤ ਨਹੀਂ ਘਟਾ ਸਕਦੀ।" ਇਸੇ ਤਰ੍ਹਾਂ ਜਦੋਂ ਕੋਈ ਤੁਹਾਨੂੰ ਅਣਡਿੱਠਾ ਕਰਦਾ ਹੈ, ਤਾਂ ਉਹ ਸਿਰਫ ਆਪਣੀ ਨਿਗਾਹ ਦਿਖਾ ਰਿਹਾ ਹੈ। ਉਹ ਤੁਹਾਡੀ ਅਸਲੀ ਕੀਮਤ ਨਹੀਂ ਘਟਾ ਸਕਦਾ। ਤਾਂ ਦੋਸਤੋ, ਸਭ ਤੋਂ ਪਹਿਲਾ ਕਦਮ ਇਹ ਹੈ ਕਿ ਆਪਣੇ ਆਪ ਦੀ ਇੱਜ਼ਤ ਆਪ ਕਰੋ। ਆਪਣੇ ਆਪ ਨੂੰ ਵੱਡਾ ਸਮਝੋ। ਆਪਣੇ ਸੁਪਨੇ, ਆਪਣੀ ਮਿਹਨਤ, ਆਪਣਾ ਸਫ਼ਰ, ਇਹ ਸਭ ਤੁਹਾਡੀ ਕੀਮਤ ਦਾ ਸਬੂਤ ਹਨ। ਯਾਦ ਰੱਖੋ, ਜਦੋਂ ਤੁਸੀਂ ਆਪਣੇ ਆਪ ਨੂੰ ਕਦਰ ਦਿੰਦੇ ਹੋ, ਤਾਂ ਦੁਨੀਆ ਹੌਲੀ-ਹੌਲੀ ਤੁਹਾਡੇ ਪਿੱਛੇ ਆਉਣ ਲੱਗਦੀ ਹੈ। ਲੋਕ ਤੁਹਾਡੀ ਗੱਲ ਸੁਣਦੇ ਹਨ, ਤੁਹਾਡੀ ਹਾਜ਼ਰੀ ਮਹਿਸੂਸ ਕਰਦੇ ਹਨ ਤੇ ਤੁਹਾਡੇ ਕੰਮ ਦੀ ਤਾਰੀਫ ਕਰਦੇ ਹਨ। ਸੋ ਜੇ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਤਾਂ ਸਭ ਤੋਂ ਪਹਿਲਾਂ ਆਪਣੀ ਕਦਰ ਆਪ ਜਾਣੋ, ਕਿਉਂਕਿ ਜੋ ਮਨੁੱਖ ਆਪਣੇ ਆਪ ਨੂੰ ਪਛਾਣ ਲੈਂਦਾ ਹੈ, ਦੁਨੀਆ ਉਸ ਦੀ ਪਛਾਣ ਆਪ ਕਰਦੀ ਹੈ। ਦੂਜਾ ਨੁਕਤਾ, ਆਪਣੀ ਤਾਕਤ ਨੂੰ ਆਪਣੇ ਕੰਮ ਵਿੱਚ ਲਗਾਓ। ਦੋਸਤੋ, ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਤਾਂ ਇੱਕ ਬਹੁਤ ਹੀ ਮਹੱਤਵਪੂਰਨ ਗੱਲ ਹੈ ਜੋ ਤੁਸੀਂ ਸਿੱਖਣੀ ਚਾਹੀਦੀ ਹੈ, ਉਹ ਹੈ ਆਪਣੀ ਤਾਕਤ ਨੂੰ ਆਪਣੇ ਕੰਮ ਵਿੱਚ ਲਗਾਉਣਾ। ਅਕਸਰ ਲੋਕ ਨਜ਼ਰਅੰਦਾਜ਼ ਕੀਤੇ ਜਾਣ ਤੇ ਗੁੱਸਾ, ਦੁੱਖ ਜਾਂ ਨਿਰਾਸ਼ਾ ਵਿੱਚ ਫਸ ਜਾਂਦੇ ਹਨ। ਉਹ ਆਪਣੀ ਊਰਜਾ ਨੂੰ ਰੋਣ, ਸ਼ਿਕਾਇਤ ਕਰਨ ਜਾਂ ਨੈਗੇਟਿਵ ਸੋਚ ਵਿੱਚ ਖਰਚ ਕਰ ਦਿੰਦੇ ਹਨ। ਪਰ ਦੋਸਤੋ, ਇਹ ਸਭ ਤੁਹਾਡੀ ਤਾਕਤ ਦਾ ਸਹੀ ਉਪਯੋਗ ਨਹੀਂ। ਸੱਚ ਇਹ ਹੈ ਕਿ ਤੁਹਾਡੀ ਅਸਲ ਤਾਕਤ ਤੁਹਾਡੇ ਕੰਮ ਵਿੱਚ ਹੈ, ਤੁਹਾਡੇ ਸੁਪਨਿਆਂ ਨੂੰ ਹਕੀਕਤ ਬਣਾਉਣ ਵਿੱਚ ਹੈ। ਇੱਕ ਮਸ਼ਹੂਰ ਕਹਾਣੀ ਵਿੱਚ ਦੋ ਵਕੀਲ ਇੱਕ ਮਾਮਲੇ ਵਿੱਚ ਸਨ। ਇੱਕ ਵਕੀਲ ਆਪਣੇ ਗ੍ਰਾਹਕ ਨੂੰ ਲੈ ਕੇ ਰੋਂਦਾ ਅਤੇ ਸ਼ਿਕਾਇਤ ਕਰਦਾ ਰਿਹਾ ਕਿ ਲੋਕ ਉਸ ਦੀ ਕਦਰ ਨਹੀਂ ਕਰਦੇ। ਦੂਜਾ ਵਕੀਲ ਸ਼ਾਂਤ ਰਿਹਾ, ਆਪਣਾ ਧਿਆਨ ਕੰਮ ਤੇ ਕੇਂਦਰਿਤ ਕੀਤਾ। ਅੰਤ ਵਿੱਚ ਦੂਜਾ ਵਕੀਲ ਮਾਮਲਾ ਜਿੱਤ ਗਿਆ। ਹਰ ਕੋਈ ਉਸ ਦੀ ਖੂਬਸੂਰਤ ਤਾਕਤ ਤੇ ਮਿਹਨਤ ਨੂੰ ਸਲਾਮ ਕਰਦੇ ਰਹੇ। ਇਸ ਤੋਂ ਸਿੱਖਣ ਵਾਲੀ ਗੱਲ, ਲੋਕ ਤੁਹਾਨੂੰ ਅਣਡਿੱਠਾ ਕਰ ਸਕਦੇ ਹਨ, ਪਰ ਉਹ ਤੁਹਾਡੇ ਕੰਮ ਕਰਨ ਦੀ ਤਾਕਤ ਨੂੰ ਮਿਟਾ ਨਹੀਂ ਸਕਦੇ। ਦੋਸਤੋ, ਕਹਾਵਤ ਹੈ, ਕੰਮ ਕਰਦੇ ਰਹਿਣਾ ਤੇ ਦੂਜਿਆਂ ਦੇ ਰਵੱਈਏ ਤੇ ਧਿਆਨ ਨਾ ਦੇਣਾ। ਸਹੀ ਹੈ, ਇਹ ਸੌਖਾ ਨਹੀਂ, ਪਰ ਸਭ ਤੋਂ ਪ੍ਰਭਾਵਸ਼ਾਲੀ ਹੈ। ਜਦੋਂ ਤੁਸੀਂ ਆਪਣੀ ਤਾਕਤ ਨੂੰ ਆਪਣੇ ਕੰਮ ਵਿੱਚ ਲਗਾਉਂਦੇ ਹੋ, ਤਾਂ ਨਜ਼ਰਅੰਦਾਜ਼ ਕਰਨ ਵਾਲੇ ਲੋਕ ਵੀ ਅੰਤ ਵਿੱਚ ਤੁਹਾਡੇ ਕੰਮ ਦੀ ਕਦਰ ਕਰਨ ਲੱਗਦੇ ਹਨ। ਸੋਚੋ, ਇੱਕ ਕਿਸਾਨ ਹਰ ਰੋਜ਼ ਮਿਹਨਤ ਕਰਦਾ ਹੈ, ਫਸਲ ਨੂੰ ਪਾਣੀ ਦਿੰਦਾ ਹੈ, ਮਿੱਟੀ ਦੀ ਸਫਾਈ ਕਰਦਾ ਹੈ। ਕਈ ਲੋਕ ਉਸ ਨੂੰ ਹਾਸਾ ਕਰਦੇ ਹਨ, ਕਹਿੰਦੇ ਹਨ, ਇਹ ਤਾਂ ਕੋਈ ਵੱਡੀ ਕਦਰ ਵਾਲੀ ਗੱਲ ਨਹੀਂ। ਪਰ ਜਦੋਂ ਫਸਲ ਪੱਕਦੀ ਹੈ ਤੇ ਮੰਡੀ ਵਿੱਚ ਵਿਕਦੀ ਹੈ, ਤਾਂ ਉਹੀ ਲੋਕ ਉਸ ਦੀ ਮਿਹਨਤ ਤੇ ਦਿਲੋਂ ਸਲਾਮ ਕਰਦੇ ਹਨ। ਇਸੇ ਤਰ੍ਹਾਂ ਜੇ ਕੋਈ ਤੁਹਾਨੂੰ ਅਣਡਿੱਠਾ ਕਰੇ, ਤਾਂ ਆਪਣੀ ਤਾਕਤ ਨੂੰ ਦਿਖਾਉਣ ਦਾ ਸਭ ਤੋਂ ਵੱਡਾ ਜ਼ਰੀਆ ਤੁਹਾਡਾ ਕੰਮ ਹੈ। ਹਰ ਰੋਜ਼ ਆਪਣਾ ਬਿਹਤਰ ਵਰਜਨ ਬਣਾਉਣਾ, ਆਪਣੇ ਸਫ਼ਰ ਵਿੱਚ ਨਵੇਂ ਕਦਮ ਚੁੱਕਣਾ, ਆਪਣੀ ਯੋਗਤਾ ਨੂੰ ਅਜਿਹੇ ਕੰਮਾਂ ਵਿੱਚ ਲਗਾਉਣਾ ਜੋ ਤੁਹਾਨੂੰ ਅੱਗੇ ਲੈ ਜਾਣ, ਇਹੀ ਉਹ ਤਾਕਤ ਹੈ ਜੋ ਕਿਸੇ ਵੀ ਅਣਡਿੱਠੇ ਰਵੱਈਏ ਨੂੰ ਮਾਫ ਕਰਕੇ ਤੁਹਾਨੂੰ ਕਾਇਮ ਰੱਖਦੀ ਹੈ। ਦੋਸਤੋ, ਯਾਦ ਰੱਖੋ, ਲੋਕ ਤੁਹਾਡੇ ਹੌਸਲੇ ਨੂੰ ਤੋੜ ਨਹੀਂ ਸਕਦੇ। ਤੁਹਾਡੀ ਊਰਜਾ ਤੁਹਾਡੇ ਕੰਮ ਵਿੱਚ ਨਿਬੜੀ ਰਹਿੰਦੀ ਹੈ। ਜਦੋਂ ਤੁਸੀਂ ਕੰਮ ਨੂੰ ਆਪਣੀ ਤਾਕਤ ਬਣਾਉਂਦੇ ਹੋ, ਤਾਂ ਦੁਨੀਆ ਹੌਲੀ-ਹੌਲੀ ਤੁਹਾਡੇ ਸਾਹਮਣੇ ਨਜ਼ਰਅੰਦਾਜ਼ ਕਰਨ ਤੋਂ ਰੁਕ ਜਾਂਦੀ ਹੈ। ਤਾਂ ਦੋਸਤੋ, ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰੇ, ਤਾਂ ਆਪਣੀ ਤਾਕਤ ਨੂੰ ਦਿਖਾਉਣ ਦਾ ਸਭ ਤੋਂ ਵੱਡਾ ਮੌਕਾ ਇਹ ਹੈ ਕਿ ਤੁਸੀਂ ਆਪਣੀ ਮਿਹਨਤ ਤੇ ਯੋਗਤਾ ਵਿੱਚ ਧਿਆਨ ਰੱਖੋ। ਹੁਣ ਆਓ ਅੱਗੇ ਵਧੀਏ ਤੇ ਤੀਜਾ ਨੁਕਤਾ ਜਾਣਦੇ ਹਾਂ। ਤੀਜਾ ਨੁਕਤਾ, ਧੀਰਜ ਅਤੇ ਸੰਤੁਲਨ ਬਣਾਓ। ਦੋਸਤੋ, ਜਦੋਂ ਕੋਈ ਤੁਹਾਨੂੰ ਅਣਡਿੱਠਾ ਕਰਦਾ ਹੈ, ਸਭ ਤੋਂ ਵੱਡੀ ਚੁਣੌਤੀ ਹੈ ਧੀਰਜ ਅਤੇ ਸੰਤੁਲਨ ਨੂੰ ਬਣਾਈ ਰੱਖਣਾ। ਕਈ ਵਾਰੀ ਅਸੀਂ ਗੁੱਸੇ, ਦੁੱਖ ਜਾਂ ਨਿਰਾਸ਼ਾ ਵਿੱਚ ਆਪਣੇ ਆਪ ਨੂੰ ਖੋ ਦਿੰਦੇ ਹਾਂ, ਪਰ ਧੀਰਜ ਤੇ ਸੰਤੁਲਨ, ਇਹ ਉਹ ਦੋ ਤੀਰ ਹਨ ਜੋ ਤੁਹਾਨੂੰ ਹਰ ਅਣਡਿੱਠੀ ਅਤੇ ਚੁਣੌਤੀ ਦੇ ਖਿਲਾਫ ਮਜ਼ਬੂਤ ਬਣਾਉਂਦੇ ਹਨ। ਧੀਰਜ ਦਾ ਅਰਥ ਸਿਰਫ ਰੁਕਣਾ ਨਹੀਂ, ਬਲਕਿ ਆਪਣੀ ਸ਼ਕਤੀ, ਆਪਣੀ ਸੋਚ ਅਤੇ ਆਪਣੇ ਕੰਮ ਵਿੱਚ ਸਥਿਰਤਾ ਰੱਖਣਾ ਹੈ। ਕਈ ਵਾਰ ਲੋਕ ਤੁਹਾਨੂੰ ਨਜ਼ਰਅੰਦਾਜ਼ ਕਰਦੇ ਹਨ ਕਿਉਂਕਿ ਉਹ ਆਪਣੇ ਮਨ ਵਿੱਚ ਭਰਮ, ਈਰਖਾ ਜਾਂ ਘਟੀਆ ਸੋਚ ਰੱਖਦੇ ਹਨ। ਇਸ ਮਾਮਲੇ ਵਿੱਚ ਤੁਹਾਡਾ ਗੁੱਸਾ, ਤੁਹਾਡੀ ਬਦਲੇ ਦੀ ਖੋਜ ਸਿਰਫ ਤੁਹਾਨੂੰ ਥਕਾ ਦਿੰਦੇ ਹਨ। ਧੀਰਜ ਰੱਖੋ, ਸੰਤੁਲਨ ਨਾਲ ਕੰਮ ਕਰੋ ਅਤੇ ਆਪਣੀ ਤਾਕਤ ਨੂੰ ਸਥਿਰ ਰੱਖੋ। ਇੱਕ ਦਿਨ ਇੱਕ ਸ਼ੇਰਨੀ ਆਪਣੇ ਛੋਟੇ ਬੱਚੇ ਨੂੰ ਸਿਖਾ ਰਹੀ ਸੀ। ਉਹ ਬੱਚੇ ਨੂੰ ਕਹਿੰਦੀ ਹੈ, ਜੇ ਕੋਈ ਤੈਨੂੰ ਅਣਡਿੱਠਾ ਕਰੇ, ਝਟਪਟ ਜਵਾਬ ਨਾ ਦੇ, ਨਾ ਗੁੱਸੇ ਵਿੱਚ ਆ। ਸਥਿਰ ਰਹਿਣਾ, ਧੀਰਜ ਰੱਖਣਾ, ਆਪਣੀ ਚਾਲ ਸੂਝ-ਬੂਝ ਨਾਲ ਚੁੱਕ। ਬੱਚਾ ਸ਼ੁਰੂ ਵਿੱਚ ਫਿਕਰਮੰਦ ਸੀ, ਪਰ ਸਮੇਂ ਨਾਲ ਉਹ ਸਿੱਖ ਗਿਆ ਕਿ ਹਰ ਰਵੱਈਆ, ਹਰ ਅਣਡਿੱਠੀ, ਹਰ ਚੁਣੌਤੀ ਨੂੰ ਸਬਰ ਅਤੇ ਸੰਤੁਲਨ ਨਾਲ ਨਿਭਾਉਣਾ ਅਸਲੀ ਤਾਕਤ ਹੈ। ਦੋਸਤੋ, ਕਹਾਵਤ ਹੈ, ਧੀਰਜ ਨਾਲ ਸਭ ਕੁਝ ਸੰਭਵ ਹੈ ਤੇ ਬੇਸਬਰੀ ਨਾਲ ਕੁਝ ਨਹੀਂ। ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਤੁਹਾਨੂੰ ਇਹ ਸਮਝਣਾ ਪੈਂਦਾ ਹੈ ਕਿ ਉਹ ਸਮਾਂ, ਉਹ ਰਵੱਈਆ ਉਸ ਦੀ ਆਪਣੀ ਕਮੀ ਹੈ। ਤੁਸੀਂ ਧੀਰਜ ਨਾਲ ਆਪਣੇ ਸੁਪਨੇ ਦੇ ਰਸਤੇ ਤੇ ਕੰਮ ਕਰਦੇ ਰਹੋ, ਸੰਤੁਲਨ ਰੱਖੋ ਅਤੇ ਆਪਣੇ ਦਿਲ ਦੇ ਹੌਸਲੇ ਨਾਲ ਅੱਗੇ ਵਧਦੇ ਰਹੋ। ਸੋਚੋ, ਇੱਕ ਦਰਿਆ ਕਿਵੇਂ ਆਪਣਾ ਰਸਤਾ ਪਾਉਂਦਾ ਹੈ। ਰੋੜੇ, ਪੱਥਰ, ਰੁਕਾਵਟਾਂ, ਹਰ ਚੀਜ਼ ਉਸ ਦੇ ਰਸਤੇ ਵਿੱਚ ਆਉਂਦੀ ਹੈ। ਪਰ ਦਰਿਆ ਆਪਣੀ ਮਜ਼ਬੂਤੀ, ਆਪਣੀ ਸਥਿਰਤਾ ਅਤੇ ਧੀਰਜ ਨਾਲ ਆਖਿਰਕਾਰ ਸਮੁੰਦਰ ਤੱਕ ਪਹੁੰਚ ਜਾਂਦਾ ਹੈ।
ਤੁਸੀਂ ਵੀ ਉਸ ਦਰਿਆ ਵਾਂਗ ਹੋ। ਨਜ਼ਰਅੰਦਾਜ਼, ਰੋਡ ਬਲਾਕ ਅਤੇ ਚੁਣੌਤੀਆਂ ਤੁਹਾਨੂੰ ਰੋਕ ਨਹੀਂ ਸਕਦੀਆਂ। ਸਿੱਖੋ, ਆਪਣੇ ਮਨ ਨੂੰ ਸ਼ਾਂਤ ਰੱਖੋ, ਆਪਣੇ ਹੌਸਲੇ ਨੂੰ ਸੰਤੁਲਿਤ ਰੱਖੋ। ਜਦੋਂ ਤੁਸੀਂ ਧੀਰਜ ਅਤੇ ਸੰਤੁਲਨ ਨਾਲ ਆਪਣੇ ਰਸਤੇ ਤੇ ਚੱਲਦੇ ਹੋ, ਤਦੋਂ ਨਜ਼ਰਅੰਦਾਜ਼ ਕਰਨ ਵਾਲੇ ਲੋਕ ਵੀ ਸਿਰਫ ਪਿੱਛੇ ਰਹਿ ਜਾਂਦੇ ਹਨ। ਤੁਸੀਂ ਆਪਣੀ ਚਮਕ ਅਤੇ ਆਪਣੀ ਤਾਕਤ ਨਾਲ ਬਿਨਾਂ ਕਿਸੇ ਕਹਿਣ ਦੇ ਦੁਨੀਆ ਨੂੰ ਦਿਖਾ ਦਿੰਦੇ ਹੋ ਕਿ ਤੁਸੀਂ ਕੌਣ ਹੋ। ਦੋਸਤੋ, ਧੀਰਜ ਅਤੇ ਸੰਤੁਲਨ ਤੁਹਾਡੀ ਸੱਚੀ ਤਾਕਤ ਹਨ। ਇਹ ਉਹ ਹਥਿਆਰ ਹਨ ਜੋ ਨਜ਼ਰਅੰਦਾਜ਼ ਕਰਨ ਵਾਲੇ ਹਰ ਰਵੱਈਏ ਨੂੰ ਨਿਭਾਉਣ ਵਿੱਚ ਤੁਹਾਡੀ ਮਦਦ ਕਰਦੇ ਹਨ। ਚੌਥਾ ਨੁਕਤਾ, ਆਪਣੇ ਆਪ ਨੂੰ ਮਜ਼ਬੂਤ ਬਣਾਓ ਅਤੇ ਖੁਦ ਨਿਰਭਰ ਬਣੋ। ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਤਾਂ ਸਭ ਤੋਂ ਮਹੱਤਵਪੂਰਨ ਗੱਲ ਹੈ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ। ਕਈ ਵਾਰ ਅਸੀਂ ਆਪਣੀ ਖੁਸ਼ੀ, ਆਪਣੀ ਸ਼ਾਂਤੀ, ਆਪਣੀ ਤਾਕਤ ਨੂੰ ਦੂਜਿਆਂ ਦੇ ਹਵਾਲੇ ਕਰ ਦਿੰਦੇ ਹਾਂ। ਪਰ ਯਾਦ ਰੱਖੋ, ਜੇ ਤੁਸੀਂ ਖੁਦ ਨਿਰਭਰ ਬਣ ਜਾਓਗੇ, ਤਾਂ ਕਿਸੇ ਦੀ ਨਜ਼ਰਅੰਦਾਜ਼ੀ ਤੁਹਾਨੂੰ ਹਿਲਾ ਨਹੀਂ ਸਕਦੀ। ਆਪਣੇ ਆਪ ਨਿਰਭਰ ਬਣਨਾ ਸਿੱਖੋ। ਇਸ ਦਾ ਮਤਲਬ ਹੈ ਆਪਣੇ ਮਨ, ਆਪਣੇ ਦਿਲ, ਆਪਣੇ ਸੁਪਨਿਆਂ ਤੇ ਕੰਟਰੋਲ ਰੱਖਣਾ। ਤੁਹਾਡੀ ਖੁਸ਼ੀ ਕਿਸੇ ਦੇ ਹਵਾਲੇ ਨਹੀਂ, ਤੁਹਾਡੇ ਆਪਣੇ ਕਦਮਾਂ ਤੇ ਹੈ। ਜਦੋਂ ਤੁਸੀਂ ਆਪਣੀ ਖੁਸ਼ੀ, ਆਪਣਾ ਮਕਸਦ, ਆਪਣੀ ਤਾਕਤ ਆਪਣੇ ਅੰਦਰ ਲੱਭ ਲੈਂਦੇ ਹੋ, ਤਾਂ ਲੋਕਾਂ ਦੀਆਂ ਨਕਾਰਾਤਮਕ ਨਿਗਾਹਾਂ ਤੁਹਾਨੂੰ ਹੇਠਾਂ ਨਹੀਂ ਖਿੱਚ ਸਕਦੀਆਂ। ਇੱਕ ਕਹਾਣੀ ਵਿੱਚ ਇੱਕ ਗਰੀਬ ਲੜਕੀ ਜੋ ਹਰ ਰੋਜ਼ ਲੋਕਾਂ ਦੀ ਹੰਸੀ ਦਾ ਸਾਹਮਣਾ ਕਰਦੀ ਸੀ। ਲੋਕ ਕਹਿੰਦੇ ਸੀ, "ਤੂੰ ਕਦੇ ਕੁਝ ਨਹੀਂ ਬਣੇਗੀ।" ਪਰ ਉਸਨੇ ਆਪਣੇ ਮਨ ਨੂੰ ਮਜ਼ਬੂਤ ਬਣਾਇਆ, ਸਿੱਖਿਆ ਤੇ ਮਿਹਨਤ ਵਿੱਚ ਧਿਆਨ ਦਿੱਤਾ। ਕਈ ਸਾਲਾਂ ਬਾਅਦ ਉਹ ਇੰਜੀਨੀਅਰ ਬਣ ਗਈ। ਲੋਕ ਉਸ ਦੀ ਤਾਕਤ ਤੇ ਦਿਲੋਂ ਸਲਾਮ ਕਰਦੇ ਹਨ। ਇਸ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਤੁਹਾਨੂੰ ਦੂਜਿਆਂ ਦੇ ਰਵੱਈਏ ਤੋਂ ਬਿਨਾਂ ਸਫਲਤਾ ਦੀ ਪੌੜੀ ਚੜ੍ਹਾਉਂਦਾ ਹੈ। ਕਹਾਵਤ ਹੈ, ਜਿਹੜਾ ਆਪਣੇ ਆਪ ਦੇ ਬਲ ਤੇ ਖੜ੍ਹਾ ਹੁੰਦਾ ਹੈ, ਉਸ ਨੂੰ ਕੋਈ ਹਿਲਾ ਨਹੀਂ ਸਕਦਾ। ਜਦੋਂ ਤੁਸੀਂ ਆਪਣੇ ਮਨ ਅਤੇ ਆਪਣੇ ਕੰਮ ਵਿੱਚ ਮਜ਼ਬੂਤ ਹੁੰਦੇ ਹੋ, ਤਾਂ ਅਣਡਿੱਠੇ ਪਲ ਵੀ ਤੁਹਾਡੀ ਤਾਕਤ ਨੂੰ ਘਟਾ ਨਹੀਂ ਸਕਦੇ, ਬਲਕਿ ਉਹ ਤੁਹਾਨੂੰ ਹੋਰ ਮਜ਼ਬੂਤ ਬਣਾਉਂਦੇ ਹਨ। ਸੋਚੋ, ਇੱਕ ਪਹਾੜ ਦੀ ਚੋਟੀ ਤੇ ਚੜ੍ਹਾਈ, ਰਾਹ ਵਿੱਚ ਬਹੁਤ ਅੜਚਣਾਂ, ਪੱਥਰ ਤੇ ਹਵਾਵਾਂ, ਪਰ ਚੋਟੀ ਤੇ ਪਹੁੰਚਣ ਵਾਲਾ ਹਮੇਸ਼ਾ ਉਹੀ ਹੁੰਦਾ ਹੈ ਜੋ ਆਪਣੇ ਆਪ ਤੇ ਭਰੋਸਾ ਰੱਖਦਾ ਹੈ। ਉਹ ਪਹਾੜ ਹੇਠਾਂ ਦੇਖ ਕੇ ਘਬਰਾਉਂਦਾ ਨਹੀਂ, ਨਾ ਹੀ ਹਵਾਵਾਂ ਨਾਲ ਡਿੱਗਦਾ ਹੈ। ਉਸ ਦੀ ਤਾਕਤ, ਉਸ ਦਾ ਸੰਤੁਲਨ ਅਤੇ ਉਸ ਦੀ ਖੁਦ ਨਿਰਭਰਤਾ ਹੀ ਉਸ ਨੂੰ ਚੋਟੀ ਤੇ ਲਿਆਉਂਦੀ ਹੈ। ਦੋਸਤੋ, ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰੇ, ਤਾਂ ਸਿੱਖੋ ਕਿ ਆਪਣੀ ਤਾਕਤ, ਆਪਣੇ ਸੁਪਨੇ ਅਤੇ ਆਪਣੇ ਮਨ ਨੂੰ ਮਜ਼ਬੂਤ ਰੱਖਣਾ ਸਭ ਤੋਂ ਵੱਡਾ ਜਵਾਬ ਹੈ। ਕੋਈ ਵੀ ਤੁਹਾਡੇ ਅੰਦਰ ਦੀ ਚਮਕ ਨੂੰ ਹਟਾ ਨਹੀਂ ਸਕਦਾ। ਤੁਸੀਂ ਆਪਣੀ ਮਿਹਨਤ, ਆਪਣਾ ਦਿਲ, ਆਪਣਾ ਮਨ, ਸਾਰੇ ਕੰਮ ਆਪਣੇ ਆਪ ਤੇ ਨਿਰਭਰ ਹੋ ਕੇ ਕਰੋ। ਤਾਂ ਦੋਸਤੋ, ਚੌਥਾ ਨੁਕਤਾ ਇਹ ਹੈ, ਆਪਣੇ ਆਪ ਨੂੰ ਮਜ਼ਬੂਤ ਬਣਾਓ, ਖੁਦ ਨਿਰਭਰ ਬਣੋ ਅਤੇ ਨਜ਼ਰਅੰਦਾਜ਼ੀ ਨੂੰ ਆਪਣੇ ਉਤਸ਼ਾਹ ਤੇ ਤਾਕਤ ਵਿੱਚ ਬਦਲ ਦਿਓ। ਹੁਣ ਆਓ ਅੱਗੇ ਵਧੀਏ ਤੇ ਪੰਜਵਾਂ ਅਤੇ ਆਖਰੀ ਨੁਕਤਾ ਜਾਣਦੇ ਹਾਂ।
ਪੰਜਵਾਂ ਨੁਕਤਾ, ਮੁੜ ਕੇ ਨਾ ਦੇਖੋ, ਅੱਗੇ ਵਧੋ ਅਤੇ ਆਪਣਾ ਰਸਤਾ ਬਣਾਓ। ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਸਭ ਤੋਂ ਅਹੰਕਾਰ ਅਤੇ ਦਿਲੋਂ ਚੁੱਕਣ ਵਾਲੀ ਗੱਲ ਹੈ ਮੁੜ ਕੇ ਨਾ ਦੇਖਣਾ। ਬਹੁਤ ਵਾਰੀ ਅਸੀਂ ਪਿਛਲੇ ਰਵੱਈਏ, ਪਿਛਲੇ ਅਣਡਿੱਠੇ ਪਲਾਂ ਵਿੱਚ ਫਸ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਕਿਵੇਂ ਉਹਨਾਂ ਨੂੰ ਸਿਖਾਵਾਂ, ਕਿਵੇਂ ਉਹਨਾਂ ਨੂੰ ਜਵਾਬ ਦੇਵਾਂ, ਕਿਵੇਂ ਆਪਣਾ ਗੁੱਸਾ ਦਿਖਾਵਾਂ। ਪਰ ਇਹ ਸਭ ਤੁਹਾਡੇ ਸਮੇਂ ਅਤੇ ਤਾਕਤ ਨੂੰ ਖਤਮ ਕਰ ਦਿੰਦਾ ਹੈ। ਅਸਲ ਜਵਾਬ ਇਹ ਹੈ, ਆਪਣੇ ਆਪ ਲਈ ਜੀਓ, ਆਪਣਾ ਰਸਤਾ ਬਣਾਓ। ਜਿਹੜਾ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਉਸ ਦੀ ਰਾਏ, ਉਸ ਦੀ ਸੋਚ, ਉਸ ਦਾ ਰਵੱਈਆ, ਇਹ ਸਭ ਤੁਹਾਡੀ ਅਸਲ ਕਦਰ ਨੂੰ ਘਟਾ ਨਹੀਂ ਸਕਦਾ। ਤੁਸੀਂ ਆਪਣੇ ਸੁਪਨੇ ਅਤੇ ਆਪਣੇ ਮਨ ਦੀ ਤਾਕਤ ਨਾਲ ਅੱਗੇ ਵਧੋ। ਇੱਕ ਕਹਾਣੀ ਸੁਣੋ। ਇੱਕ ਕਵੀ ਜੋ ਹਰ ਰੋਜ਼ ਨਜ਼ਰਅੰਦਾਜ਼ ਕੀਤਾ ਜਾਂਦਾ ਸੀ, ਕਈ ਵਾਰੀ ਉਸ ਦੀ ਕਵਿਤਾ ਨੂੰ ਪੜ੍ਹਨ ਵਾਲੇ ਲੋਕ ਹਾਸਾ ਕਰਦੇ, ਪਰ ਉਸਨੇ ਮੁੜ ਕੇ ਕਿਸੇ ਨੂੰ ਨਹੀਂ ਦੇਖਿਆ। ਉਹ ਹਰ ਰੋਜ਼ ਆਪਣੇ ਸ਼ਬਦਾਂ ਵਿੱਚ ਆਪਣੇ ਮਨ ਦੀ ਚਮਕ ਦਿਖਾਉਂਦਾ ਗਿਆ। ਕੁਝ ਸਾਲਾਂ ਬਾਅਦ ਉਸ ਦੀ ਕਵਿਤਾ ਹਰੇਕ ਘਰ ਵਿੱਚ ਪੜ੍ਹੀ ਜਾਂਦੀ ਸੀ। ਉਸਨੇ ਸਿੱਖਿਆ ਕਿ ਜੇ ਤੁਸੀਂ ਮੁੜ ਕੇ ਨਾ ਦੇਖੋ, ਤਾਂ ਕੋਈ ਵੀ ਤੁਹਾਡੇ ਅੰਦਰ ਦੀ ਚਮਕ ਨੂੰ ਰੋਕ ਨਹੀਂ ਸਕਦਾ। ਕਹਾਵਤ ਹੈ, ਜੋ ਪਿਛਲੇ ਹਾਲਾਤਾਂ ਵਿੱਚ ਫਸੇ, ਉਹ ਅੱਗੇ ਨਹੀਂ ਵੱਧ ਸਕਦਾ। ਜੋ ਅੱਗੇ ਵੱਧਦਾ ਹੈ, ਉਹੀ ਸੱਚੀ ਤਾਕਤ ਵਾਲਾ ਹੁੰਦਾ ਹੈ। ਜਦੋਂ ਤੁਸੀਂ ਆਪਣਾ ਧਿਆਨ ਪਿਛਲੇ ਰਵੱਈਏ ਤੋਂ ਹਟਾ ਕੇ ਆਪਣੇ ਅੱਗੇ ਦੇ ਰਸਤੇ ਤੇ ਕੇਂਦਰਿਤ ਕਰਦੇ ਹੋ, ਤਾਂ ਤੁਹਾਡਾ ਮਨ, ਤੁਹਾਡੀ ਤਾਕਤ ਅਤੇ ਤੁਹਾਡਾ ਹੌਸਲਾ ਬੇਮਿਸਾਲ ਹੋ ਜਾਂਦਾ ਹੈ। ਸੋਚੋ ਇੱਕ ਬੂਟਾ ਜੋ ਪੱਥਰਾਂ ਅਤੇ ਰੁਕਾਵਟਾਂ ਨਾਲ ਭਰੇ ਰਸਤੇ ਵਿੱਚ ਲੱਗਾ ਹੋਇਆ ਹੈ। ਹਰ ਵਾਰੀ ਕਿਸੇ ਨੇ ਉਸ ਨੂੰ ਖੜ੍ਹਾ ਨਹੀਂ ਹੋਣ ਦਿੱਤਾ। ਹਵਾ ਨੇ ਉਸ ਦੇ ਪੱਤੇ ਝੁਕਾ ਦਿੱਤੇ ਅਤੇ ਮੀਂਹ ਨੇ ਮਿੱਟੀ ਨੂੰ ਧੋ ਦਿੱਤਾ। ਪਰ ਬੂਟਾ ਹਮੇਸ਼ਾ ਆਪਣੀ ਮੂਲ ਜੜ੍ਹਾਂ ਨੂੰ ਮਜ਼ਬੂਤ ਰੱਖਦਾ ਹੈ। ਉਹ ਪਿਛਲੀਆਂ ਰੁਕਾਵਟਾਂ ਵਿੱਚ ਨਹੀਂ ਫਸਦਾ। ਹਰ ਰੁਕਾਵਟ ਉਸ ਨੂੰ ਹੋਰ ਮਜ਼ਬੂਤ ਬਣਾਉਂਦੀ ਹੈ। ਅੰਤ ਵਿੱਚ ਉਹ ਬੂਟਾ ਇੱਕ ਸੁੰਦਰ ਫੁੱਲ ਦੇ ਰੂਪ ਵਿੱਚ ਖਿੜਦਾ ਹੈ। ਦੋਸਤੋ, ਇਹ ਸਭ ਤੋਂ ਵੱਡਾ ਪਾਠ ਹੈ। ਜਦੋਂ ਕੋਈ ਤੁਹਾਨੂੰ ਅਣਡਿੱਠਾ ਕਰਦਾ ਹੈ, ਆਪਣਾ ਮਨ ਮਜ਼ਬੂਤ ਰੱਖੋ, ਧੀਰਜ ਰੱਖੋ, ਆਪਣੀ ਤਾਕਤ ਵਿੱਚ ਕੇਂਦਰਿਤ ਰਹੋ ਅਤੇ ਮੁੜ ਕੇ ਨਾ ਦੇਖੋ। ਤੁਹਾਡੇ ਰਸਤੇ ਤੇ ਚੱਲਦੇ ਰਹੋ, ਆਪਣੇ ਸੁਪਨੇ ਨੂੰ ਹਕੀਕਤ ਬਣਾਉਣ ਵਿੱਚ ਲੱਗੇ ਰਹੋ। ਯਾਦ ਰੱਖੋ, ਜੇ ਤੁਸੀਂ ਮੁੜ ਕੇ ਨਹੀਂ ਦੇਖਦੇ, ਤਾਂ ਨਜ਼ਰਅੰਦਾਜ਼ ਕਰਨ ਵਾਲੇ ਲੋਕ ਆਪਣੇ ਆਪ ਛੋਟੇ ਅਤੇ ਅਹੰਕਾਰਹੀਣ ਮਹਿਸੂਸ ਕਰਨ ਲੱਗਦੇ ਹਨ। ਤੁਸੀਂ ਆਪਣੀ ਕਦਰ, ਆਪਣੀ ਤਾਕਤ ਅਤੇ ਆਪਣੀ ਚਮਕ ਨਾਲ ਦੁਨੀਆ ਵਿੱਚ ਰੌਸ਼ਨੀ ਦਿਖਾਉਂਦੇ ਹੋ। ਦੋਸਤੋ, ਅਸੀਂ ਅੱਜ ਇੱਕ ਬਹੁਤ ਹੀ ਮਹੱਤਵਪੂਰਨ ਸਬਕ ਸਿੱਖਿਆ ਹੈ। ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰਦਾ ਹੈ, ਤਾਂ ਦਿਲ ਨੂੰ ਠੰਡਾ ਰੱਖਣਾ, ਆਪਣੀ ਕਦਰ ਨੂੰ ਜਾਣਨਾ, ਆਪਣੀ ਤਾਕਤ ਨੂੰ ਕੰਮ ਵਿੱਚ ਲਗਾਉਣਾ, ਧੀਰਜ ਤੇ ਸੰਤੁਲਨ ਰੱਖਣਾ, ਖੁਦ ਨੂੰ ਮਜ਼ਬੂਤ ਬਣਾਉਣਾ ਅਤੇ ਅੰਤ ਵਿੱਚ ਮੁੜ ਕੇ ਨਾ ਦੇਖਣਾ, ਇਹ ਉਹ ਅਸਲ ਕਦਮ ਹਨ ਜੋ ਤੁਹਾਨੂੰ ਹਰ ਅਣਡਿੱਠੇ ਪਲ ਵਿੱਚ ਵੀ ਅੱਗੇ ਵਧਣ ਦੀ ਤਾਕਤ ਦਿੰਦੇ ਹਨ। ਦੋਸਤੋ, ਯਾਦ ਰੱਖੋ, ਦੁਨੀਆ ਦੀਆਂ ਨਜ਼ਰਾਂ ਤੁਹਾਡੀ ਕੀਮਤ ਨੂੰ ਨਹੀਂ ਤੈਅ ਕਰਦੀਆਂ। ਤੁਹਾਡੀ ਅਸਲੀ ਕਦਰ ਤੁਹਾਡੇ ਕੰਮ, ਤੁਹਾਡੇ ਸੁਪਨੇ, ਤੁਹਾਡੀ ਮਿਹਨਤ ਅਤੇ ਤੁਹਾਡੇ ਮਨ ਦੀ ਚਮਕ ਵਿੱਚ ਹੈ। ਜੇ ਤੁਸੀਂ ਆਪਣੇ ਆਪ ਦੀ ਇੱਜ਼ਤ ਕਰਦੇ ਹੋ, ਆਪਣੀ ਤਾਕਤ ਤੇ ਭਰੋਸਾ ਕਰਦੇ ਹੋ, ਤਾਂ ਕੋਈ ਵੀ ਤੁਹਾਨੂੰ ਘੱਟ ਨਹੀਂ ਸਮਝ ਸਕਦਾ। ਇਸ ਲਈ ਜਦੋਂ ਤੁਸੀਂ ਅਗਲੀ ਵਾਰੀ ਕਿਸੇ ਨਜ਼ਰਅੰਦਾਜ਼ੀ ਦਾ ਸਾਹਮਣਾ ਕਰੋ, ਧਿਆਨ ਰੱਖੋ, ਇਹ ਤੁਹਾਡੀ ਤਾਕਤ ਨੂੰ ਘਟਾਉਣ ਵਾਲਾ ਨਹੀਂ, ਬਲਕਿ ਤੁਹਾਨੂੰ ਹੋਰ ਮਜ਼ਬੂਤ ਬਣਾਉਣ ਵਾਲਾ ਪਲ ਹੈ।
ਇਹ ਸਿੱਖਣ ਦਾ ਮੌਕਾ ਹੈ ਆਪਣੇ ਮਨ ਨੂੰ ਸਥਿਰ ਕਰਨ ਦਾ, ਆਪਣੇ ਸੁਪਨਿਆਂ ਨੂੰ ਹਕੀਕਤ ਬਣਾਉਣ ਦਾ ਅਤੇ ਆਪਣੇ ਅੰਦਰ ਦੀ ਚਮਕ ਨੂੰ ਬਾਹਰ ਲਿਆਉਣ ਦਾ। ਦੋਸਤੋ, ਜੇ ਤੁਸੀਂ ਆਪਣੀ ਕਦਰ ਆਪ ਜਾਣ ਲਓ, ਆਪਣੀ ਤਾਕਤ ਤੇ ਭਰੋਸਾ ਕਰ ਲਓ, ਧੀਰਜ ਅਤੇ ਸੰਤੁਲਨ ਰੱਖ ਲਓ ਅਤੇ ਮੁੜ ਕੇ ਨਾ ਦੇਖੋ, ਤਾਂ ਕੋਈ ਵੀ ਰੁਕਾਵਟ, ਕੋਈ ਵੀ ਅਣਡਿੱਠਾ ਤੁਹਾਨੂੰ ਰੋਕ ਨਹੀਂ ਸਕਦਾ। ਦੁਨੀਆ ਹੌਲੀ-ਹੌਲੀ ਤੁਹਾਡੇ ਅੱਗੇ ਖੁੱਲ੍ਹ ਜਾਏਗੀ, ਲੋਕ ਤੁਹਾਡੀ ਕਦਰ ਕਰਨਗੇ ਤੇ ਤੁਹਾਡੇ ਸੁਪਨੇ ਹਕੀਕਤ ਬਣਨਗੇ। ਇਸ ਲਈ ਦੋਸਤੋ, ਅੱਜ ਤੋਂ ਆਪਣੇ ਆਪ ਨੂੰ ਨਜ਼ਰਅੰਦਾਜ਼ ਨਾ ਕਰਨ ਦਿਓ। ਆਪਣੀ ਕਦਰ ਜਾਣੋ, ਆਪਣੇ ਸੁਪਨੇ ਤੇ ਕੰਮ ਕਰੋ, ਆਪਣੀ ਤਾਕਤ ਨੂੰ ਨਿਰਭਰ ਬਣਾਓ ਅਤੇ ਜਦੋਂ ਕੋਈ ਤੁਹਾਨੂੰ ਨਜ਼ਰਅੰਦਾਜ਼ ਕਰੇ, ਹੌਸਲੇ ਨਾਲ, ਧੀਰਜ ਨਾਲ ਅੱਗੇ ਵਧਦੇ ਰਹੋ। ਜੇ ਤੁਸੀਂ ਇਸ ਸਬਕ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦੇ ਹੋ, ਤਾਂ ਤੁਹਾਡਾ ਮਨ, ਤੁਹਾਡੀ ਚਮਕ ਅਤੇ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਅਤੇ ਯਾਦ ਰੱਖੋ, ਜੋ ਆਪਣੇ ਆਪ ਨੂੰ ਕਦਰ ਦਿੰਦਾ ਹੈ, ਦੁਨੀਆ ਉਸ ਦੀ ਕਦਰ ਕਰਦੀ ਹੈ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਸਾਡੇ ਚੈਨਲ Udaan Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅੱਗੇ ਵੀ ਅਸੀਂ ਤੁਹਾਡੇ ਲਈ ਅਜਿਹੀਆਂ ਮੋਟੀਵੇਸ਼ਨਲ ਕਹਾਣੀਆਂ ਅਤੇ ਸਬਕ ਲਿਆਉਂਦੇ ਰਹਾਂਗੇ ਜੋ ਤੁਹਾਡੇ ਮਨ ਅਤੇ ਦਿਲ ਨੂੰ ਛੂਹਣਗੇ। ਦੋਸਤੋ, ਆਪਣੀ ਕਦਰ ਕਰੋ, ਆਪਣੀ ਤਾਕਤ ਜਾਣੋ ਅਤੇ ਹਮੇਸ਼ਾ ਅੱਗੇ ਵਧਦੇ ਰਹੋ। ਯਾਦ ਰੱਖੋ, ਤੁਹਾਡਾ ਮਨ, ਤੁਹਾਡਾ ਹੌਸਲਾ ਅਤੇ ਤੁਹਾਡਾ ਸੁਪਨਾ ਸਭ ਤੋਂ ਵੱਡੀ ਤਾਕਤ ਹੈ।